ਜੁੜ ਜਾਓ ਭਾਈ, ਜੁੜ ਜਾਓ ਮਿੱਤਰ ਪਿਆਰਿਓ।
ਕੋਈ ਨਹੀਂ ਜੁੜਦਾ।
ਮੈਂ ਭਾਈ ਕਰਿਆ ਨਹੀਂ live ਆਪਾਂ ਆਪਾਂ ਜੇ live ਕਰਿਆ ਨਾ ਕਰੀ ਸੀ ਨਾ, ਬਹੁਤ ਘੱਟ ਕਰਦੇ ਹਾਂ।
ਹੂੰ। ਹੂੰ।
ਕੁੱਤਾ ਨੇ ਕਰਿਆ ਕੋਈ ਖੇਤ ਕਹਿੰਦੇ
ਇਹ ਤੇ ਉਹ ਜੁੜੇ ਸੀ ਨਾ।
ਐਤਵਾਰ ਨੂੰ। ਹਾਂ, ਉਹ ਜਮੇ ਜੁੜ ਗਏ। ਦੇਖੋ ਰਾਤ ਕਰਕੇ ਆਪਣੇ ਬੰਦੇ ਕਿੱਦਾਂ ਦੇ ਨੇ, ਸੌਣ ਵਾਲੇ ਨੇ ਕਿ ਜਾਗਣ ਵਾਲੇ।
ਹੂੰ। ਇਹ ਚ ਕਿੰਨੇ ਪੱਚੀ ਪਤਾ ਲੱਗਦਾ?
ਇੱਥੇ ਦੇਖੋ ਜ਼ੀਰੋ ਆ ਰਿਹਾ ਆਪਣਾ ਟਾਈਮ ਚੱਲ ਰਿਹਾ।
ਹਾਂ।
ਇੱਥੇ ਜ਼ੀਰੋ ਚੱਲ ਰਿਹਾ ਉੱਤੇ ਗਿਣਤੀ ਆਉਂਦੀ ਹੈ।
ਅੱਛਾ, ਬੰਦੇ ਜੁੜਦੇ ਆ।
ਇੱਕ ਜਗ੍ਹਾ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਭਰਾ ਕਿੱਥੋਂ ਕਿੱਥੋਂ ਜੁੜਦੇ ਹੋ। ਸਵਾਗਤ ਹੈ ਤੁਹਾਡਾ ਆਪਣੇ ਵਲੌਗ ਚੈਨਲ ਉੱਤੇ। ਅੱਜ ਪਹਿਲੀ ਵਾਰ ਆਪਾਂ live ਹੋਏ ਹਾਂ। ਵੀ ਭਾਜੀ ਆ ਜਿਹੜਾ ਇੱਕ ਬੰਦਾ ਜੁੜਿਆ ਸੀ।
ਆਪਾਂ ਦੇਖ ਆ ਕਰਤਾ ਆਪਾਂ ਨੇ।
ਇੱਧਰ ਹੋ ਠੀਕ ਹੈ।
ਆਪਾਂ ਸੋਹਣੇ ਨੀ ਲੱਗਣ।
ਇਹਨਾਂ ਖਾ ਗਏ
ਤੂੰ ਇੱਧਰੋਂ ਫਿਰ ਮੈਂ ਇੱਧਰੋਂ ਆ ਜਾਂਦੀ ਹਾਂ।
ਇੱਧਰ ਆ ਜਾ।
ਪਹਿਲਾਂ ਚੱਲ ਹੁਣ ਤਾਂ ਆਪਣੀ ਜਗ੍ਹਾ ਬਦਲ ਲੈਂਦੇ ਨੇ।
ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕੌਣ ਕੌਣ ਭਰਾ ਜੁੜਦਾ, ਕਿੱਥੋਂ ਕਿੱਥੋਂ ਜੁੜਦਾ। ਪਹਿਲੀ ਵਾਰ ਆਪਾਂ ਜੁੜੇ ਹਾਂ live.
ਭੱਜ ਤਾਂ
ਇਹ ਤਾਂ ਨਾ ਭਾਜੀ ਉਹ ਵੀ ਖੜਦਾ ਹੈ ਦੇਖ।
ਮੈਂ ਆਪਾਂ ਕਾਲੇ ਪੀਲੇ ਲੱਗਦੇ ਆ ਮਾਰੇ। ਉਹ ਫਿਰ ਜਾਂਦਾ ਇਸ ਨੂੰ ਮੈਨੂੰ ਉਹ ਚ ਲੱਗਦਾ।
ਹਾਂ, ਉਹ ਬੜੀ ਚਿੱਟੀ ਵੀ ਲਾਈਟਾਂ ਵੱਧ ਲਾ ਕੇ ਰੱਖਦੀ। ਇੱਕ ਭਰਾ ਨੇ ਲਾਈਕ ਕਰਿਆ, ਧੰਨਵਾਦ ਜੀ। ਕੀ ਹਾਲ ਚਾਲ ਹੈ ਦੋਸਤੋ, ਠੀਕ ਠਾਕ ਹੋ?
ਇੱਧਰ ਵੀ ਆਉਣਾ ਲਾਈਟ।
ਮੈਂ ਕਿਹਾ ਦੇਖੀ ਮਾੜਾ ਫਰਕ ਪੈਣਾ।
ਹਾਂ, ਛੋਟੀ ਵਾਲੀ ਤਾਂ।
ਤਿੰਨ ਭਰਾ ਜੁੜੇ ਨੇ, ਸ਼ੁਕਰੀਆ, ਧੰਨਵਾਦ ਜੀ। ਕਮੈਂਟ ਕਰਕੇ ਜ਼ਰੂਰ ਦੱਸਿਓ। ਕਿਉਂਕਿ ਕਮੈਂਟ ਕਰੋਗੇ ਤਾਂ ਹੀ ਤੁਹਾਡਾ ਨਾਮ ਲੈ ਕੇ ਧੰਨਵਾਦ ਕਰਾਂਗੇ। ਕਿੱਥੋਂ ਜੁੜਦੇ ਹੋ ਜ਼ਰੂਰ ਦੱਸਿਆ ਕਰੋ। ਮੈਂ ਤੇ ਗਗਨ ਭਾਈ ਪਹਿਲੀ ਵਾਰ live ਹੋਏ ਹਾਂ ਅੱਜ ਅਸੀਂ। ਤੇ ਆਪਣੇ ਵਲੌਗ ਦੇਖਿਆ ਕਰੋ ਜ਼ਰੂਰ, ਆਪਾਂ ਇੱਥੇ ਵਲੌਗ ਪਾਉਂਦੇ ਰਹਿੰਦੇ ਚੈਨਲ ਤੇ। ਕੀ ਹਾਲ ਚਾਲ ਹੈ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿੱਥੋਂ ਕਿੱਥੋਂ ਜੁੜਦੇ ਹੋ। ਤੇ ਆਪਣੇ ਵਲੌਗ ਤੁਹਾਨੂੰ ਕਿਵੇਂ ਲੱਗਦੇ ਦੱਸਿਆ ਕਰੋ ਕਮੈਂਟ ਕਰਕੇ। ਹਾਂ ਵੀ ਗਗਨ, ਕੀ ਚਾਲ ਆ, ਗੱਲਬਾਤ ਕੋਈ?
ਵਧੀਆ, ਬਸ ਗੱਲਬਾਤ।
ਕਿੱਥੋਂ ਜੁੜੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਪਹਿਲੀ ਵਾਰ ਆਪਾਂ live ਜੁੜੇ ਇਸ ਚੈਨਲ ਉੱਤੇ। ਸੱਤ ਭਰਾ live ਨੇ, ਪਰ ਕਮੈਂਟ ਕਿਸੇ ਨੇ ਨਹੀਂ ਕਰਿਆ ਹਜੇ ਤੱਕ। ਕਿਉਂ ਜੇ ਕਮੈਂਟ ਕਰਕੇ ਦੱਸੋਗੇ, ਫਿਰ ਹੀ ਤੁਹਾਡਾ ਅਸੀਂ ਨਾਮ ਲੈ ਕੇ ਧੰਨਵਾਦ ਕਰਾਂਗੇ। ਤੇ ਹਾਲ ਚਾਲ ਜ਼ਰੂਰ ਦੱਸਿਆ ਕਰੋ ਕਮੈਂਟਾਂ 'ਚ ਆਪਦਾ। ਰਾਤ ਦੇ ਸਾਢੇ ਨੌ ਵੱਜ ਚੁੱਕੇ ਨੇ ਜੀ। ਕੰਮ ਤੋਂ ਆਏ ਸੀ ਹੁਣੀ ਦੁਕਾਨ ਤੋਂ, ਦੁੱਧ ਪੀ ਕੇ ਮੈਂ ਚਲੋ live ਗੱਲਾਂ ਬਾਤਾਂ ਕਰਦੇ ਹਾਂ ਦੋਸਤ ਮਿੱਤਰਾਂ ਨਾਲ ਅੱਜ, ਕਿਉਂਕਿ ਚੈਨਲ 'ਤੇ ਆਪਾਂ live ਬਹੁਤ ਜ਼ਿਆਦਾ ਘੱਟ ਹੁੰਦੇ ਹਾਂ, ਹੋਈ ਨਹੀਂ ਗਈ, ਇੱਕ ਅੱਧਾ live ਕਰਿਆ ਹੋਊਗਾ। ਅੱਜ ਤਾਂ ਮੈਂ ਦੀ ਗਗਨ ਦਾ ਪਹਿਲੀ ਵਾਰੀ ਹੋਇਆ, ਬਲਕਿ ਸ਼ਾਇਦ ਇੱਕ ਅੱਧੀ ਵਾਰ ਹੋਇਆ ਹੋਊਗਾ ਪਹਿਲਾਂ। ਅੱਜ ਵਿਚਾਰ ਜਿਹਾ ਬਣਿਆ ਸੀਗਾ, ਦੋਸਤ ਮਿੱਤਰਾਂ ਗੱਲਾਂ ਬਾਤਾਂ ਕਰਦੇ ਹਾਂ। ਦਸ ਭਰਾ ਜੁੜੇ ਹੋਏ ਨੇ, ਧੰਨਵਾਦ ਹੈ ਜੀ। ਕਮੈਂਟ ਜ਼ਰੂਰ ਕਰਿਆ ਕਰੋ ਭਰਾਵੋ, ਹਾਂ ਕਮੈਂਟ 'ਤੇ ਪਤਾ ਲੱਗਦਾ ਵੀ ਕਿੱਥੋਂ ਕਿੱਥੋਂ ਤੁਸੀਂ ਜੁੜਦੇ ਹੋ ਸਾਡੇ ਨਾਲ। ਵਧੀਆ ਟਾਈਮ ਹੋ ਗਿਆ ਸਾਨੂੰ, ਕਿਉਂਕਿ ਨੌ ਵਜੇ ਤੋਂ ਬਾਅਦ ਦੁਕਾਨ ਤੋਂ ਆਇਆ ਜਾਂਦਾ, ਲੇਟ ਹੋ ਜਾਂਦੇ ਹਾਂ ਜਾਂ ਰੋਟੀ ਪਹਿਲਾਂ ਖਾ ਲੈਂਦੇ ਆਪਾਂ ਤਾਂ ਬਚਤ ਰਹਿ ਜਾਂਦੀ ਹੈ। ਜੇ ਰੋਟੀ ਹੁਣ ਖਾਣੀ ਹੋਵੇ ਆ ਕੇ, ਫਿਰ ਜਿਵੇਂ ਲੇਟ ਹੋ ਜਾਇਆ ਕਰੀਏ। ਰੋਟੀਆਂ ਪਹਿਲਾਂ ਖਾ ਜਾਣਾ, ਤਾਂ ਕਰਕੇ ਚੱਲੀ ਜਾਂਦਾ ਕੰਮ। ਅਲੋਕ ਅਗਰਵਾਲ ਜੀ ਜੁੜੇ ਨੇ, ਹਾਏ ਦਾ ਮੈਸੇਜ, ਧੰਨਵਾਦ ਜੀ। ਕੀ ਹਾਲ ਹੈ ਜੀ ਅਗਰਵਾਲ ਸਾਹਿਬ, ਠੀਕ ਠਾਕ ਹੋ? ਕਿੱਥੋਂ ਜੁੜੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਪਣੇ ਬਲੌਗ ਆਉਂਦੇ ਰਹਿੰਦੇ ਚੈਨਲ 'ਤੇ, ਆਪਣੇ ਬਲੌਗ ਜ਼ਰੂਰ ਦੇਖਿਆ ਕਰੋ। ਸ਼ੁਕਰੀਆ ਜੀ, ਨੈਸ ਦਾ ਕਮੈਂਟ ਕੀਤਾ ਅਗਰਵਾਲ ਸਾਹਿਬ, ਧੰਨਵਾਦ ਤੁਹਾਡਾ, ਸ਼ੁਕਰੀਆ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕਿੱਥੋਂ ਕਿੱਥੋਂ ਜੁੜਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਅੱਜ ਪਹਿਲੀ ਵਾਰ ਆਪਾਂ ਇਸ live ਹੋਏ ਹਾਂ, ਗੱਲਾਂ ਬਾਤਾਂ ਕਰਨ ਲਈ ਤੁਹਾਡੇ ਨਾਲ। ਜੋ ਵੀ ਭਰਾ ਜੁੜਦੇ ਨੇ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿੱਥੋਂ ਕਿੱਥੋਂ ਜੁੜੇ ਹੋਏ ਹੋ, ਤਾਂ ਜੋ ਪਤਾ ਲੱਗਦਾ ਰਹਿੰਦਾ। ਭਾਵੇਂ ਕਮੈਂਟ ਕਰਕੇ ਪਤਾ ਲੱਗਦਾ ਕੌਣ ਭਰਾ ਕਿੱਥੋਂ ਜੁੜਦਾ। ਸੱਤ ਭਰਾ live ਨੇ ਇਸ ਟਾਈਮ। ਪਹਿਲੀ ਵਾਰ ਆਪਾਂ live ਤੁਹਾਡੇ ਨਾਲ ਜੁੜੇ ਹਾਂ ਅੱਜ। ਤੇ ਆਪਣੇ ਬਲੌਗ ਜ਼ਰੂਰ ਦੇਖਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿੱਥੋਂ ਕਿੱਥੋਂ ਜੁੜਦੇ ਹੋ ਸਾਡੇ ਨਾਲ ਤੁਸੀਂ।
ਗਿੱਲ ਸਾਹਿਬ ਜੁੜੇ ਨੇ, ਸ਼ੁਕਰੀਆ ਜੀ, ਧੰਨਵਾਦ। ਗੁਰਧਿਆਨ ਸਿੰਘ ਜੀ ਸਾਡਾ ਬਾਈ। ਸੌਂ ਜਾ ਸੌਂ ਜਾ, ਬਹੁਤ ਟਾਈਮ ਹੋ ਗਿਆ, ਤੜਕੇ ਉੱਠ ਕੇ ਯੋਗਾ ਕਰਨਾ।
ਹੁਣੇ ਕਰ ਲਓ ਜਾ ਕੇ।
ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਕਿੱਥੋਂ ਕਿੱਥੋਂ ਜੁੜਦੇ ਹੋ। ਕਮੈਂਟ ਤੋਂ ਹੀ ਪਤਾ ਲੱਗਦਾ ਭਾਈ ਵੀ ਕੌਣ ਭਰਾ ਕਿੱਥੋਂ ਕਿੱਥੋਂ ਜੁੜਦਾ। ਬਸ ਕੀ ਹੋ ਗਿਆ।
ਮੈਂ ਨਹੀਂ ਹਾਂ ਬਸ।
ਜਿਹੜੇ ਭਰਾ ਜੁੜਦੇ ਨੇ ਭਾਈ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿੱਥੋਂ ਕਿੱਥੋਂ ਜੁੜਦੇ ਹੋ। ਮੈਂ ਤੇ ਕਹਾਂ ਅੱਜ ਪਹਿਲੀ ਵਾਰ ਤੁਹਾਡਾ live ਗੱਲਾਂ ਬਾਤਾਂ ਕਰ ਰਿਹਾ ਸੀ। ਅੱਜ ਕਿਤੇ ਪਹਿਲਾਂ ਚੈਨਲ ਤੇ ਕਦੇ ਵੀ live ਨਹੀਂ ਕੀਤਾ। ਅੱਜ ਮਨ ਜਿਹਾ ਬਣਿਆ ਸੀਗਾ ਵੀ ਚਲੋ ਦੇਖਦੇ ਹਾਂ ਗੱਲਾਂ ਬਾਤਾਂ ਕਰਕੇ ਕੌਣ ਕੌਣ ਭਰਾ ਜੁੜਦਾ, ਕਿੰਨੇ ਕੁ ਜੁੜਦੇ ਨੇ। ਇਕਵੰਜਾ ਸੌ ਸਬਸਕ੍ਰਾਈਬਰ ਆਪਣੇ ਚੈਨਲ ਤੇ, ਕਿੰਨੇ ਕੁ ਭਰਾ ਜੁੜਨਗੇ ਅੱਜ ਪਤਾ ਲੱਗੂਗਾ। ਤੇ ਅੱਗੇ ਸ਼ੇਅਰ ਵੀ ਕਰ ਦਿਆ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਕੋਈ ਨਵੇਂ ਭਰਾ ਜੁੜਦੇ ਨੇ। ਤੇ ਆਪਣੇ ਬਲੌਗ ਆਉਂਦੇ ਰਹਿੰਦੇ ਨੇ, ਬਲੌਗ ਵੀ ਦੇਖਿਆ ਕਰੋ। ਤੇ ਕਮੈਂਟ ਕਰਕੇ ਜ਼ਰੂਰ ਦੱਸੋ ਜੀ ਕਿੱਥੋਂ ਕਿੱਥੋਂ ਜੁੜਦੇ ਹੋ। ਟਾਈਮ ਬਹੁਤ ਹੋ ਚੁੱਕਿਆ ਭਾਈ ਸਾਡਾ ਸੌਣ ਦਾ।